ਸਾਡਾ ਮਿਸ਼ਨ ਸੱਤਾ ਪ੍ਰਾਪਤੀ ਨਹੀਂ ਹੈ। ਸਾਧ ਸੰਗਤ ਜੀ, ਬੜੇ ਬੇਬਾਕ ਤਰੀਕੇ ਦੇ ਨਾਲ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮੈਂ ਕਹਿੰਨੀ ਹਾਂ, ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਨੂੰ ਨਹੀਂ ਚਾਹੀਦੀ ਅਜਿਹੀ ਸੱਤਾ ਜਿਹੜੀ ਸੱਤਾ ਦੇ ਵਿੱਚ ਤੁਹਾਡੀਆਂ ਬੇਅਦਬੀਆਂ ਹੋਣ। ਸਾਨੂੰ ਨਹੀਂ ਚਾਹੀਦੀ ਅਜਿਹੀ ਸੱਤਾ ਜਿਸ ਸੱਤਾ ਦੇ ਵਿੱਚ ਬੇਅਦਬੀ ਦੇ ਖਿਲਾਫ ਕਾਨੂੰਨ ਬਣਾਉਣ ਲਈ ਕਈ ਕਈ ਮਹੀਨੇ ਸਾਡੇ ਸਿੰਘਾਂ ਨੂੰ ਟਾਵਰਾਂ ਤੇ ਬੈਠਣਾ ਪਵੇ। ਸਾਨੂੰ ਨਹੀਂ ਚਾਹੀਦੀ ਅਜਿਹੀ ਸੱਤਾ ਜਿਹੜੀ ਸੱਤਾ ਦੇ ਵਿੱਚ ਫੇਕ ਇਨਕਾਊਂਟਰ ਹੋਣ ਸਾਡੇ ਨੌਜਵਾਨਾਂ ਦੇ। ਸਾਨੂੰ ਅਜਿਹੀ ਸੱਤਾ ਨਹੀਂ ਚਾਹੀਦੀ ਜਿਹੜੀ ਸੱਤਾ ਦੇ ਵਿੱਚ ਸਾਡੇ ਹੀ ਡੈਮਾਂ ਨੂੰ ਜਲ ਤੋਪਾਂ ਬਣਾ ਬਣਾ ਕੇ ਪੰਜਾਬ ਨੂੰ ਡੋਬਿਆ ਜਾਵੇ, ਪੰਜਾਬ ਨੂੰ ਲੁੱਟਿਆ ਜਾਵੇ, ਪੰਜਾਬ ਨੂੰ ਕੁੱਟਿਆ ਜਾਵੇ। ਸੋ ਅੱਜ ਸਭ ਤੋਂ ਵੱਡਾ ਪਹਿਲਾ ਸਵਾਲ ਸਿੱਖਾਂ ਦੇ ਵਿੱਚ ਆਪਣੀ ਇਸ ਸਿੱਖ ਜਥੇਬੰਦੀ ਲਈ ਗਵਾਚੀ ਹੋਈ ਭਰੋਸੇਯੋਗਤਾ ਨੂੰ ਪੈਦਾ ਕਰਨਾ, ਸਾਧ ਸੰਗਤ ਜੀ। ਤੇ ਇਹ ਗਵਾਚੀ ਹੋਈ ਭਰੋਸੇਯੋਗਤਾ ਤਾਂ ਹੀ ਪੈਦਾ ਹੋ ਸਕਦੀ ਹੈ ਜੇ ਅਸੀਂ ਸਭ ਤੋਂ ਪਹਿਲਾਂ ਡਿਸਟ੍ਰਿਕਟ ਲੈਵਲ ਤੇ ਘੱਟੋ ਘੱਟ ਪੰਜ ਸ਼ਖਸੀਅਤਾਂ ਇਸ ਤਰ੍ਹਾਂ ਦੀਆਂ ਚੁਣੀਏ ਜਿਹਦੇ ਵਿੱਚ ਇੱਕ ਬੁੱਧੀਜੀਵੀ ਹੋਵੇ, ਇੱਕ ਕੋਈ ਐਜੂਕੇਸ਼ਨਿਸਟ ਹੋਵੇ, ਕੋਈ ਪ੍ਰੋਫੈਸ਼ਨਲ ਗੁਰਸਿੱਖ ਹੋਵੇ, ਕੋਈ ਗੁਰਸਿੱਖ ਲਿਖਾਰੀ ਹੋਵੇ, ਕੋਈ ਸੇਵਾ ਸਿਮਰਨ ਦੇ ਨਾਲ ਪਰਨਾਈ ਹੋਈ ਸ਼ਖਸੀਅਤ ਹੋਵੇ। ਸਾਰੀਆਂ ਧਿਰਾਂ ਦੇ ਵਿੱਚੋਂ ਇੱਕ ਇੱਕ ਲੈ ਕੇ ਪੰਜ ਸ਼ਖਸੀਅਤਾਂ ਅਸੀਂ ਆਪਣੇ ਡਿਸਟ੍ਰਿਕਟ ਲੈਵਲ ਤੇ ਪੰਥਕ ਕੌਂਸਲ ਦੀ ਪਲੇਟਫਾਰਮ ਤੇ ਲਿਆਈਏ। ਉਹ ਪੰਜ ਸ਼ਖਸੀਅਤਾਂ ਅੱਗੋਂ ਬਲਾਕ ਲੈਵਲ ਤੇ ਪੰਜ ਪੰਜ ਸ਼ਖਸੀਅਤਾਂ ਤਿਆਰ ਕਰਨ, ਜਿਹੜੀਆਂ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਪਦਵੀ ਦੇ ਲਾਲਚ ਤੋਂ, ਬਿਨਾਂ ਕਿਸੇ ਟੈਗ ਦੇ ਲਾਲਚ ਤੋਂ ਸੁਹਿਰਦ ਹੋ ਕੇ ਸ਼੍ਰੋਮਣੀ ਅਕਾਲੀ ਦਲ, ਪੰਜਾਬ ਅਤੇ ਪੰਥ ਦੀ ਗੱਲ ਕਰਨ, ਉਹਦੇ ਭਲੇ ਲਈ ਗੱਲ ਕਰਨ ਤੇ ਇਕਸੁਰਤਾ ਦੀ ਗੱਲ ਕਰਨ। ਬਲਾਕ ਤੋਂ ਅੱਗੇ ਹੌਲੀ ਹੌਲੀ ਪਿੰਡਾਂ ਦੇ ਵਿੱਚ ਹਰੇਕ ਪਿੰਡ ਤੱਕ ਪੰਥਕ ਕੌਂਸਲ ਦੀ ਜਿਹੜੀ ਪਹੁੰਚ ਬਣਾਈ ਜਾਵੇ, ਤਾਂ ਕਿ ਫਿਰ ਇਹ ਜਿਹੜੀਆਂ ਪੰਚਾਇਤਾਂ ਅੱਗੇ ਜਨ ਸਮੂਹ ਤੱਕ ਪੰਥਕ ਕੌਂਸਲ ਦਾ ਏਜੰਡਾ ਲੈ ਕੇ ਪਹੁੰਚਣ ਤੇ ਗੁਰੂ ਸਾਹਿਬ ਕਿਰਪਾ ਕਰਨ, ਹੌਲੀ ਹੌਲੀ ਇਹ ਕਾਫਲਾ ਅੱਗੇ ਵਧਾਈਏ।